ਕਈ ਸ਼ਹਿਰਾਂ ਨੂੰ ਲੈ ਕੇ, ਕਈ ਸੂਬਿਆਂ ਨੂੰ ਲੈ ਕੇ ਅਲਰਟ ਵਗੈਰਾ ਵੀ ਜਾਰੀ ਕੀਤੇ ਗਏ ਨੇ।
ਸੁਖਨਾ ਝੀਲ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਤੇ ਉਹਨਾਂ ਨੂੰ ਫਲੱਡ ਗੇਟ ਖੋਲ੍ਹਣੇ ਪਏ। ਤਰਨਤਾਰਨ ਦਾ ਇਲਾਕਾ ਹੋ ਗਿਆ ਤੇ ਇੱਧਰ ਕਪੂਰਥਲਾ ਇਲਾਕਾ ਜਿੱਥੇ ਬਿਆਸ ਜਾਂਦਾ। ਪੌਂਗ ਡੈਮ ਦਾ 23,000 ਕਿਊਸਕ ਪਾਣੀ ਛੱਡਣ ਦੀ, ਕੁਛ ਪਾਣੀ ਛੱਡਿਆ ਸੀਗਾ, 40,000 ਕਿਊਸਕ ਛੱਡਣਾ ਹੈ, 23,000 ਦੀ ਤਿਆਰੀ ਹੈ। ਮੇਰੇ ਖਿਆਲ 'ਚ ਰਾਤੀ ਛੱਡਤਾ ਉਹਨਾਂ ਨੇ ਪਾਣੀ। ਫਸਲ ਡੁੱਬ ਗਈ ਆ ਤੇ ਸਰਕਾਰ ਉੱਥੇ ਨਹੀਂ ਪਹੁੰਚੀ ਅਜੇ ਤੱਕ, ਸਰਕਾਰ ਦਾ ਕੋਈ ਬੰਦਾ, ਕੋਈ ਨੁਮਾਇੰਦਾ ਅਜੇ ਤੱਕ ਉੱਥੇ ਨਹੀਂ ਪਹੁੰਚਿਆ। ਬੜੀ ਖਤਰਨਾਕ ਗੱਲ ਉਦੋਂ ਹੀ ਵਾਪਰਦੀ ਹੈ ਜਦੋਂ ਬੰਦਾ ਕੋਈ ਕਿਤੇ ਟੂਰਿਸਟ ਹੁੰਦਾ ਜਾਂਦਾ ਤੇ ਉੱਥੇ ਉਹਦੀ ਮੌਤ ਹੋ ਜਾਂਦੀ ਆ। ਕੇਰਲਾ ਦੇ ਟੂਰਿਸਟ 28 ਆਏ ਸੀਗੇ, ਉਹ ਵੀ ਲਾਪਤਾ ਨੇ। 150 ਦੇ ਕਰੀਬ ਤਾਂ ਮੇਰੇ ਖਿਆਲ 'ਚ ਮਲਬੇ ਵਿੱਚ ਦਬੇ ਹੋਏ ਨੇ। ਡੇਰਾਬੱਸੀ ਇਲਾਕਾ ਹੋ ਗਿਆ ਤੇ ਤੁਸੀਂ ਪਟਿਆਲਾ ਲੈ ਲਓ, ਸੰਗਰੂਰ ਦਾ ਇਲਾਕਾ ਹੋ ਗਿਆ, ਖਨੌਰੀ ਵਾਲਾ, ਇਹਨਾਂ ਇਲਾਕਿਆਂ ਵਿੱਚ ਸਰਕਾਰ ਨੇ, ਡੀਸੀਆਂ ਨੇ ਐਡਵਾਈਜ਼ਰੀ ਜਾਰੀ ਕੀਤੀ ਆ, ਹੜ੍ਹ ਆ ਰਹੇ ਨੇ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰ ਸਕਦੇ ਹੋ। ਉੱਤਰਾਖੰਡ ਦੇ ਵਿੱਚ ਕੇਂਦਰੀ ਮੰਤਰੀ ਆਖੀ ਜਾਂਦੇ ਆ ਜੀ ਅਸੀਂ ਬਹੁਤ ਨੇੜੇ ਤੋਂ ਦੇਖ ਰਹੇ ਹਾਂ ਇਹਨੂੰ, ਬਹੁਤ ਨੇੜੇ ਤੋਂ ਦੇਖ ਰਹੇ ਹਾਂ। ਤੁਸੀਂ ਨੇੜੇ ਦੇਖ ਕੇ ਕੀ ਕਰ ਰਹੇ ਹੋ?
ਮੌਸਮ ਦੇ ਉੱਤੇ ਨਜ਼ਰ ਮਾਰੀਏ ਤਾਂ ਮੌਸਮ ਬਦਲ ਰਿਹਾ ਹੈ। ਹਾਲਾਂਕਿ ਅੱਜ ਪੰਜਾਬ ਦੇ ਵਿੱਚ ਬੱਦਲਵਾਈ ਬਹੁਤ ਘੱਟ ਹੈ, ਮੌਸਮ ਖੁੱਲ੍ਹਿਆ ਹੋਇਆ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਮੌਸਮ ਅਪਡੇਟ ਆ ਉਹ ਕਈ ਸ਼ਹਿਰਾਂ ਨੂੰ ਲੈ ਕੇ, ਕਈ ਸੂਬਿਆਂ ਨੂੰ ਲੈ ਕੇ ਅਲਰਟ ਵਗੈਰਾ ਵੀ ਜਾਰੀ ਕੀਤੇ ਗਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਅਰਬਾਂ ਕਰੋੜਾਂ ਦੀ ਜਿਹੜੀ ਨਿੱਜੀ ਹੋ ਗਈ ਜਾਇਦਾਦ, ਸਰਕਾਰੀ ਹੋ ਗਈ, ਉਹਦਾ ਨੁਕਸਾਨ ਹੋ ਗਿਆ। ਤੇ ਉੱਤਰਕਾਸ਼ੀ ਦੇ ਵਿੱਚ ਜਿਹੜਾ ਧਰਾਲੀ ਪਿੰਡ ਦੇ ਵਿੱਚ ਫਲੱਡ ਆਇਆ, ਉਹਨੇ ਵੀ ਕਾਫੀ ਨੁਕਸਾਨ ਕਰ ਦਿੱਤਾ ਹੈ। ਲੋਕ ਤਸਵੀਰਾਂ ਪੈਰਲਲ ਪਾ ਰਹੇ ਨੇ, ਇੱਕ ਪਾਸੇ ਜਦੋਂ ਉੱਥੇ ਚਹਿਲ ਪਹਿਲ ਸੀ ਉਦੋਂ ਦੀਆਂ ਤੇ ਹੁਣ ਉੱਥੇ ਜਿਹੜਾ ਮਲਬਾ ਵਗੈਰਾ ਡਿੱਗਿਆ ਹੋਇਆ। ਤੇ ਹੁਣ ਅੰਕੜਾ ਕਹਿੰਦੇ ਗਾਇਬ ਹੋਏ ਲੋਕਾਂ ਦਾ, ਲਾਪਤਾ ਹੋਏ ਲੋਕਾਂ ਦਾ ਵਾਧਾ ਹੋਇਆ ਵੀ ਨਜ਼ਰ ਆ ਰਿਹਾ ਹੈ ਤੇ ਉੱਥੇ ਜਿਹੜੇ ਉਪਾਅ ਨੇ, ਰਾਹਤ ਕਾਰਜ ਨੇ, ਉਹ ਚੱਲ ਰਹੇ ਨੇ।
ਧਰਾਲੀ ਦੇ ਵਿੱਚ ਤਾਂ ਵਾਹਵਾ ਦੇਖਣ ਮਜ਼ਾ ਜਿਹੜਾ ਹੈ ਉੱਥੇ ਦੇਖਣ ਦੇ ਹਾਲਾਤ ਨੇ ਬੜੇ ਦਿਲ ਕੰਬਾਊ ਹੈਗੇ ਨੇ ਜੀ। ਵੈਸੇ ਤਾਂ ਫੌਜ ਨੇ ਸੰਭਾਲ ਲਿਆ ਉੱਥੇ ਮੋਰਚਾ ਉੱਤਰਾਖੰਡ ਦੇ ਵਿੱਚ, ਤੇ ਅਚਾਨਕ ਆਈ ਮੌਤ ਦੀ ਜਿਹੜੀ ਕਾਲ ਸੀਗੀ ਉਹ ਤੋਂ ਸੰਭਲ ਨਹੀਂ ਸਕੇ ਲੋਕ। 150 ਦੇ ਕਰੀਬ ਤਾਂ ਮੇਰੇ ਖਿਆਲ 'ਚ ਮਲਬੇ ਵਿੱਚ ਦਬੇ ਹੋਏ ਨੇ। I think 150 ਦੇ ਕਰੀਬ ਬੰਦੇ ਤਾਂ ਪਤਾ ਲੱਗਿਆ ਵੀ 400 ਦੇ ਕਰੀਬ ਬਚਾ ਲਏ ਗਏ ਨੇ। ਬੜੀ ਖਤਰਨਾਕ ਗੱਲ ਉਦੋਂ ਹੀ ਵਾਪਰਦੀ ਹੈ ਜਦੋਂ ਬੰਦਾ ਕੋਈ ਕਿਤੇ ਟੂਰਿਸਟ ਹੁੰਦਾ ਜਾਂਦਾ ਤੇ ਉੱਥੇ ਉਹਦੀ ਮੌਤ ਹੋ ਜਾਂਦੀ ਆ। ਕੇਰਲਾ ਦੇ ਟੂਰਿਸਟ 28 ਆਏ ਸੀਗੇ, ਉਹ ਵੀ ਲਾਪਤਾ ਨੇ। ਕੁਝ ਫੌਜ ਦੇ ਵੀ ਬੰਦੇ, ਕੁਝ AISF ਜਾਂ ਜੋ ਵੀ ਉੱਥੇ ਦੀ ਸੁਰੱਖਿਆ ਦਾ ਸੰਭਾਲ ਰਹੀਆਂ ਸੀਗੀਆਂ, ਉਹ ਵੀ ਕੋਈ 12 ਤੋਂ 15 ਦੇ ਕਰੀਬ ਜਵਾਨ ਲਾਪਤਾ ਹੈਗੇ ਨੇ ਤੇ ਬਚਾਅ ਕਾਰਜ ਜਾਰੀ ਨੇ ਜੀ।
ਮਾੜੀ ਘਟਨਾ ਵਾਪਰੀ ਹੈ। ਇਹੋ ਜਿਹੀ ਘਟਨਾਵਾਂ ਦੇ ਵਿੱਚ ਕੋਈ ਕੀ ਕਰ ਸਕਦਾ? ਕੁਦਰਤ ਦਾ ਇਹਨੂੰ ਕਹਿਰ ਕਹਿੰਦੇ ਆ ਜੀ। ਕੁਦਰਤ ਦੇ ਕਹਿਰ ਵਿੱਚ ਬੜਾ ਕੁਛ ਆ ਜਾਂਦਾ ਹੈ। ਪੰਜਾਬ ਦਾ ਹਾਲ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ ਇਸ ਵੇਲੇ। ਕਈ ਇਲਾਕੇ ਇਹੋ ਜਿਹੇ ਨੇ ਜੀ, ਜਿਵੇਂ ਕਿ ਤਰਨਤਾਰਨ ਦਾ ਇਲਾਕਾ ਹੋ ਗਿਆ ਤੇ ਇੱਧਰ ਕਪੂਰਥਲਾ ਇਲਾਕਾ ਜਿੱਥੇ ਬਿਆਸ ਜਾਂਦਾ, ਕਿ ਬਿਆਸ ਵਿੱਚ ਪੌਂਗ ਡੈਮ ਦਾ 23,000 ਕਿਊਸਕ ਪਾਣੀ ਛੱਡਣ ਦੀ, ਕੁਛ ਪਾਣੀ ਛੱਡਿਆ ਸੀਗਾ, 40,000 ਕਿਊਸਕ ਛੱਡਣਾ ਹੈ, 23,000 ਦੀ ਤਿਆਰੀ ਹੈ। ਮੇਰੇ ਖਿਆਲ 'ਚ ਰਾਤੀ ਛੱਡਤਾ ਉਹਨਾਂ ਨੇ ਪਾਣੀ ਤੇ ਉਹਦੇ ਨਾਲ ਫਿਰ ਹੜ੍ਹਾਂ ਵਰਗੀ ਸਥਿਤੀ ਬਣ ਗਈ ਹੈ। ਉੱਧਰਲੇ ਪਾਸੇ ਮੰਡ ਏਰੀਏ ਵਿੱਚ ਬਹੁਤ ਸਾਰੇ ਪਿੰਡ ਡੁੱਬ ਗਏ ਆ, ਪਿੰਡਾਂ ਦੀ ਫਸਲ ਡੁੱਬ ਗਈ ਆ ਤੇ ਸਰਕਾਰ ਉੱਥੇ ਨਹੀਂ ਪਹੁੰਚੀ ਅਜੇ ਤੱਕ। ਸਰਕਾਰ ਦਾ ਕੋਈ ਬੰਦਾ, ਕੋਈ ਨੁਮਾਇੰਦਾ ਅਜੇ ਤੱਕ ਉੱਥੇ ਨਹੀਂ ਪਹੁੰਚਿਆ, ਜਿਵੇਂ ਲੋਕ ਕਹਿ ਰਹੇ ਨੇ, ਜਿਵੇਂ ਰਿਪੋਰਟਾਂ ਛਪੀਆਂ ਨੇ। ਘੱਗਰ ਦੇ ਵਿੱਚ ਦੇਖੋ, ਇੱਧਰ ਪਹਾੜਾਂ ਦੇ ਵਿੱਚ ਪਾਣੀ ਮੀਂਹ ਪੈਣ ਕਰਕੇ, ਜਿੱਦਾਂ ਸੁਖਨਾ ਝੀਲ ਆ ਸਾਡੇ ਚੰਡੀਗੜ੍ਹ ਦੀ, ਸੁਖਨਾ ਝੀਲ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਤੇ ਉਹਨਾਂ ਨੂੰ ਫਲੱਡ ਗੇਟ ਖੋਲ੍ਹਣੇ ਪਏ। ਫਲੱਡ ਗੇਟ ਜੇਕਰ ਖੋਲ੍ਹਦੇ ਆ ਤਾਂ ਉਹ ਫਿਰ ਘੱਗਰ ਵਿੱਚ ਆਉਂਦਾ ਪਾਣੀ। ਇੱਦਾਂ ਹੀ ਉੱਪਰਲੇ ਪਾਸੇ ਜਿਹੜਾ ਪਾਣੀ ਪੈਂਦਾ, ਮੀਂਹ ਪੈਂਦਾ ਪਹਾੜਾਂ ਦੇ ਵਿੱਚ, ਉਹ ਵੀ ਘੱਗਰ 'ਚ, ਇੱਧਰ ਇਲਾਕੇ 'ਚ, ਪੰਚਕੂਲਾ ਇਲਾਕੇ ਵਿੱਚ ਘੱਗਰ 'ਚ ਪਾਣੀ ਆਉਂਦਾ। ਘੱਗਰ ਦੇ ਉੱਪਰਲੇ ਪਾਸੇ ਡੈਮ ਬਣਾਉਣ ਦੀ ਚਰਚਾ ਚੱਲ ਰਹੀ ਸੀ ਬੜੇ ਲੰਮੇ ਸਮੇਂ ਤੋਂ ਸਿਆਸੀ ਲੀਡਰਾਂ ਵੱਲੋਂ ਵੀ ਡੈਮ ਬਣਾਇਆ ਜਾਵੇ ਇੱਥੇ। ਉਹ ਡੈਮ ਬਣਾਉਣ ਦੀ ਕਾਰਵਾਈ ਪੂਰੀ ਨਹੀਂ ਹੋਈ ਤੇ ਪਾਣੀ ਬੇਕਾਰ ਜਾਂਦਾ। ਫਿਰ ਇਹ ਪਾਣੀ ਬੇਕਾਰ ਚਲਾ ਜਾਂਦਾ ਅੱਗੇ ਤੋਂ ਅੱਗੇ। ਪਰ ਇਹ ਪਾਣੀ ਨੂੰ ਸੰਭਾਲ ਰਹੇ ਨੇ ਹਰਿਆਣਾ ਵਿੱਚ ਸਿਰਸਾ ਦੇ ਕੋਲੇ ਇੱਕ ਬਹੁਤ ਵੱਡਾ ਉਹਨਾਂ ਨੇ ਪੌਂਡ, ਜਿਹੜਾ ਕਿ ਪੌਂਡ ਬਣਾਇਆ, ਬਹੁਤ ਟੋਭਾ ਬਣਾਇਆ, ਛੱਪੜ ਬੜਾ ਵੱਡਾ, ਉਹ ਪਾਣੀ ਸੰਭਾਲ ਲੈਂਦਾ ਤੇ ਪਾਣੀ ਸੰਭਾਲ ਕੇ ਹੌਲੀ ਹੌਲੀ ਫਿਰ ਅੱਗੇ ਉਹ ਵੰਡ ਦਿੰਦੇ ਆ ਫਿਰ ਕਿਸਾਨਾਂ ਨੂੰ। ਉਹ ਸੰਭਾਲ ਰਿਹਾ, ਪਰ ਪੰਜਾਬ ਵੱਲੋਂ ਨਹੀਂ ਸੰਭਾਲਿਆ ਗਿਆ ਪਾਣੀ। ਇਹ 55,000 ਕਿਊਸਕ ਪਾਣੀ ਆ ਗਿਆ, ਰਾਤ ਦੀ ਰਿਪੋਰਟ ਹੈਗੀ ਆ ਘੱਗਰ ਦੀ। ਇਹ 55,000 ਕਿਊਸਕ ਪਾਣੀ ਬਹੁਤ ਹੁੰਦਾ, ਉਹ ਆ ਗਿਆ। ਤੇ ਖਾਸ ਕਰਕੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਤੇ ਡੇਰਾਬੱਸੀ ਇਲਾਕਾ ਹੋ ਗਿਆ ਤੇ ਤੁਸੀਂ ਪਟਿਆਲਾ ਲੈ ਲਓ, ਪਟਿਆਲੇ ਤੋਂ ਬਾਅਦ ਤੁਸੀਂ ਲੈ ਲਓ ਸੰਗਰੂਰ ਦਾ ਇਲਾਕਾ ਹੋ ਗਿਆ, ਖਨੌਰੀ ਵਾਲਾ, ਤੇ ਇਹਨਾਂ ਇਲਾਕਿਆਂ ਵਿੱਚ ਸਰਕਾਰ ਨੇ, ਡੀਸੀਆਂ ਨੇ ਐਡਵਾਈਜ਼ਰੀ ਜਾਰੀ ਕੀਤੀ ਆ ਕਿ ਫੋਨ ਨੰਬਰ ਜਾਰੀ ਕੀਤੇ ਆ ਕਿ ਜੇਕਰ ਤੁਹਾਨੂੰ ਲੱਗੇ ਭਾਈ ਜ਼ਿਆਦਾ ਹੜ੍ਹ ਆ ਰਹੇ ਨੇ ਤਾਂ ਤੁਸੀਂ ਇਹਨਾਂ ਨੰਬਰਾਂ 'ਤੇ ਫੋਨ ਕਰ ਸਕਦੇ ਹੋ, ਦੱਸ ਸਕਦੇ ਹੋ। ਤੇ ਸਰਕਾਰ ਨੇ ਤਾਂ ਕਰਨਾ ਵੀ ਕੀ ਹੁੰਦਾ, ਜਿਵੇਂ ਕਿ ਉੱਤਰਾਖੰਡ ਦੇ ਵਿੱਚ ਕੇਂਦਰੀ ਮੰਤਰੀ ਆਖੀ ਜਾਂਦੇ ਆ ਜੀ ਅਸੀਂ ਬਹੁਤ ਨੇੜੇ ਤੋਂ ਦੇਖ ਰਹੇ ਹਾਂ ਇਹਨੂੰ, ਬਹੁਤ ਨੇੜੇ ਤੋਂ ਦੇਖ ਰਹੇ ਹਾਂ। ਤੁਸੀਂ ਨੇੜੇ ਦੇਖ ਕੇ ਕੀ ਕਰ ਰਹੇ ਹੋ? ਨੇੜੇ ਦੇਖ ਕੇ ਦੇਖ ਲਾਸ਼ਾਂ ਕਿੰਨੇ ਕਿੰਨੇ ਡੁੱਬ ਗਈਆਂ। ਕੁਛ ਨਹੀਂ ਕਰ ਸਕਦਾ ਕੋਈ, ਕਹਿਣਾ ਹੁੰਦਾ। ਤੇ ਇਸੇ ਤਰੀਕੇ ਦੇ ਨਾਲ ਜੀ ਹੁਣ ਜਿਹੜਾ ਇਹ ਪਾਣੀ ਨੁਕਸਾਨਦਾਇਕ ਹੁੰਦਾ ਜਦੋਂ ਵੱਧ ਪਾਣੀ ਆਉਂਦਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।